ਜੀ ਸਤਿਗੁਰ ਕਲਾਥ ਤੇ ਸੇਲ ਮੇਲਾ ਲੱਗ ਚੁੱਕਾ ਜੀ ਸਰਦੀਆਂ ਦਾ। ਆਪਾਂ ਨੇ ਇੱਕ ਤੋਹਫੇ ਲਿਆਂਦੇ ਨੇ ਵਧੀਆ ਸਰਦੀਆਂ ਵਾਸਤੇ ਜੀ, ਮੋਟੇ ਸ਼ਾਲ ਸੂਟ ਆ। ਆਹ ਦੇਖ ਸਕਦੇ ਹੋ ਜੀ, ਮੋਟੇ ਸ਼ਾਲ ਸੂਟ ਬਹੁਤ ਵਧੀਆ, ਇੱਕ ਤੋਂ ਇੱਕ ਡਿਜ਼ਾਈਨ ਨੇ ਜੀ। ਇਹ 2.5-2.5 ਮੀਟਰ ਦੇ ਸ਼ਾਲ ਨੇ ਜੀ, ਚੈੱਕਦਾਰ ਪੂਰੇ ਗਰਮ। ਇਹਨਾਂ ਦਾ ਰੇਟ ਹੈ ਜੀ ਸਿਰਫ 150 ਰੁਪਿਆ ਜੀ, ਸਤਿਗੁਰ ਕਲਾਥ ਤੇ ਮਿਲੂਗਾ ਜੀ। ਤੇ ਇੱਕ ਸਿਮਰਨ ਦੇ ਸੂਟ ਨੇ ਜੀ, ਸ਼ਾਲਾਂ ਨਾਲ ਸਿਮਰਨ ਦੇ ਸੂਟ। ਆਹ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ, ਸ਼ਾਲ ਨਾਲ ਸਮੇਤ ਕਮੀਜ਼ ਬਹੁਤ ਵਧੀਆ, ਇੱਕ ਤੋਂ ਇੱਕ। ਤੇ ਇਹਨਾਂ ਦਾ ਰੇਟ ਹੈ ਜੀ ਸਿਰਫ 500 ਰੁਪਏ, 1000 ਦੇ ਦੋ ਸੂਟ ਆ। ਜਿਵੇਂ 700-800 ਦਾ ਸੂਟ ਵਿਕਦਾ ਬਾਜ਼ਾਰਾਂ 'ਚ, ਆਪਾਂ ਨੇ ਲਾਣਾ ਜੀ ਇਹ 1000 ਰੁਪਏ ਦੇ ਦੋ, 500 ਰੁਪਏ ਦਾ ਸੂਟ ਆ। ਆਪਾਂ ਨੇ ਇੱਕ ਸ਼ਾਲ ਸੂਟ ਆ ਕਟਰਾਈ ਦੇ। ਆਹ ਲਓ ਜੀ, ਕਟਰਾਈ ਦੇ ਸੂਟ ਆ ਗਏ ਜੀ। ਇਹ ਵੀ ਆਪਾਂ ਨੇ ਸੇਲ ਮੇਲਾ ਕੱਢਤਾ ਜੀ, ਬਹੁਤ ਹੀ ਵਧੀਆ ਜੀ। ਸੇਲ ਮੇਲੇ 'ਚ ਹੈ। ਇਹਦਾ ਸ਼ਾਲ ਹੈ ਜੀ, 1000 ਰੁਪਏ ਦੇ ਵਿੱਚ ਤਿੰਨ ਸੂਟ ਦੇਵਾਂਗੇ ਜੀ। ਸ਼ਾਲ ਦੇਖ ਸਕਦੇ ਹੋ ਜੀ, ਇਹ 2.5 ਮੀਟਰ ਦਾ ਸ਼ਾਲ ਹੈ ਜੀ, ਵਧੀਆ। 1000 ਰੁਪਏ ਦੇ ਤਿੰਨ ਸੂਟ ਆ। ਛੇਤੀ ਆਣਾ ਤੇ ਵੱਧ ਤੋਂ ਵੱਧ ਲੈ ਕੇ ਜਾਵਾਂਗੇ ਆਪਾਂ ਜਦੋਂ ਆਵਾਂਗੇ। ਬਹੁਤ ਵਧੀਆ, 1000 ਰੁਪਏ ਦੇ ਤਿੰਨ ਸੂਟ ਸ਼ਾਲਾਂ ਨਾਲ ਜੀ। ਇੱਕ ਤੋਂ ਇੱਕ ਡਿਜ਼ਾਈਨ ਹੈ ਜੀ। ਆਪਾਂ ਛੇਤੀ ਕਰੋ, ਸਰਦੀਆਂ ਦਾ ਮੇਲਾ ਨਾ ਨਿਕਲ ਜੇ। ਸਤਿਗੁਰ ਕਲਾਥ ਤੇ ਪਹੁੰਚੋ, 1000 ਰੁਪਏ ਦੇ ਕਟਰਾਈ ਦਾ ਸ਼ਾਲ ਸਮੇਤ ਤਿੰਨ ਸੂਟ ਖਰੀਦੋ। ਜਿਹੜੇ ਮੋਟੇ ਸੂਟ ਨੇ, ਸਿਮਰਨ ਦੇ ਸੂਟ ਨੇ, ਆ ਦੇਖ ਸਕਦੇ ਹੋ ਜੀ। ਸਿਮਰਨ ਦੇ ਸੂਟ ਹਰ ਇੱਕ 'ਚ ਪੰਜ ਪੰਜ ਕਲਰ ਹੋਣਗੇ, 10 ਡਿਜ਼ਾਈਨ ਹੋਣਗੇ। 500 ਰੁਪਏ ਦਾ ਇੱਕ, 1000 ਰੁਪਏ ਦੇ ਦੋ ਸੂਟ ਜੀ। ਦੇਖ ਸਕਦੇ ਹੋ, ਬਹੁਤ ਵਧੀਆ ਸਟਾਕ ਆ ਚੁੱਕਾ ਜੀ, ਜਿੰਨਾ ਮਰਜ਼ੀ ਖਰੀਦ ਸਕਦੇ ਹੋ। ਸਟਾਕ ਵਾਲੀ ਨਿਗਾਹ ਮਾਰ ਲਓ ਜੀ ਇੱਕ ਵਾਰੀ, ਇੱਕ ਤੋਂ ਇੱਕ ਡਿਜ਼ਾਈਨ ਹੈ, ਬਹੁਤ ਹੀ ਵਧੀਆ ਸਸਤੇ ਰੇਟਾਂ ਤੇ ਜੀ। ਤੇ ਮਿਲਣੀ ਵਾਲੇ ਕੰਬਲਾਂ ਦੀ ਸੇਲ ਹੈ ਜੀ 225 ਰੁਪਏ, ਸਮੇਤ ਟੈਚੀ ਕੰਬਲ 225 ਰੁਪਏ ਜੀ। ਖਰੀਦੋ ਜੀ, ਸਤਿਗੁਰ ਕਲਾਥ ਸ਼ਹਿਰ ਪਹੁੰਚੋ ਜੀ।